ਪਹਿਲਵਾਨ ਦਾ ਪੋਤਾ ਰੇਡ ਪਾ ਰਿਹਾ।
ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਤੇ ਦੂਜੇ ਪਾਸੇ ਦੁੱਗਾ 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 ਦੁੱਗਾ।
ਚੱਲ ਵੀ ਚੱਲ ਵੀ ਤੇਲੂ, ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਤੇਲੂ, ਮੇਲਾ ਬਣ ਗਿਆ ਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ। ਸਾਹਮਣੇ ਗੁਰਜੀਤ ਖੁਸ਼ ਹੈ ਵੀ ਮੁੰਡੇ ਨੇ ਨੰਬਰ ਕਮਾਲ ਦਾ ਜੋੜ ਦਿੱਤਾ ਹੈ। ਸਾਹਮਣੇ ਲੰਬੜ ਤੇ ਕਹਿੰਦੇ ਸੌ ਪਾਉਂਡ ਕਰਨ ਕਹਿੰਦਾ ਕਰ ਦਿਓ। ਸਾਹਮਣੇ ਨੌਜਵਾਨ ਦੀ ਪਈ ਹੋਈ ਰੇਡ, ਜੀਟੀਏ ਸਾਡੇ ਵੀਰ ਸਾਹਮਣੇ ਪਈ ਹੋਈ ਕਬੱਡੀ। ਹੁਣ ਦੁੱਗਾ ਵਾਲਿਆ, ਹੁਣ ਦੁੱਗਾ ਵਾਲਿਆ, ਹੁਣ ਦੁੱਗਾ ਵਾਲਿਆ, ਮੇਲਾ ਬਣਾਉਣਾ ਹੀ ਪੈਣਾ। ਆਓ ਸਾਹਮਣੇ
ਦੁੱਗਾ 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 ਦੁੱਗਾ।
ਚੱਕੇ ਉਹ ਜਾਮ ਕਰਦਾ, ਆਮ ਗੱਲ ਕਰਦਾ, ਆਮ ਗੱਲ ਕਰਦਾ, ਚੱਕੇ ਜਾਮ। ਪੰਜਾਹ ਪਾਉਂਡ ਸੱਤੇ ਮਠੱਡੇ ਵੱਲੋਂ ਹੈ। ਮੇਲਾ ਬਣਾਤਾ ਦੁੱਗਾ ਵਾਲੇ ਨੇ, ਇੰਗਲੈਂਡ ਹਲਾਤਾ ਦੁੱਗਾ ਵਾਲੇ ਨੇ, ਵਾਰਕ ਦੇ ਵਿੱਚ ਖੋਰੂ ਪਵਾਤਾ ਦੁੱਗਾ ਵਾਲੇ ਨੇ, ਐ ਨਜ਼ਾਰਾ ਲਿਆਤਾ ਦੁੱਗਾ ਵਾਲੇ ਨੇ, ਮੇਲਾ ਬਣਾਤਾ ਦੁੱਗਾ।
ਐਨ ਕਹਿੰਦੇ ਟੌਪ ਦੀ ਕੌਡੀ, ਦੁਨੀਆ ਆਨੰਦ ਮਾਰ ਰਹੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਕਬੱਡੀ ਉਸ ਵੇਲੇ ਕਹਿੰਦੇ ਨਜ਼ਰ ਹਰਖੋ ਵਾਲੀ ਮੇਸ਼ੀ ਨੇ ਪਾ ਦਿੱਤੀ ਹੈ। ਇਹ ਆਸਟ੍ਰੇਲੀਆ ਤੋਂ ਸੱਦਿਆ, ਦੁੱਗਾ ਵਾਲਾ ਟੁੱਟ ਕੇ ਲੱਗਿਆ, ਹਾਂ ਦੁੱਗਾ ਵਾਲਾ ਟੁੱਟ ਕੇ ਲੱਗਿਆ।
ਬੱਲੇ ਬੱਲੇ ਹੋਈ ਜਾਂਦੀ ਹੈ।
ਕਹਿੰਦੇ ਕਾਕੇ ਪੈਂਦੇ ਪਟਾਕੇ।
ਆ ਆ ਆ ਆ ਬੱਲੇ ਵੱਜਦੀ ਤਾੜੀ।
ਸਦਾਵਾਂ ਨਿਭਾ ਰਿਹਾ ਹੈ। ਲਓ ਸਾਹਮਣੇ ਕਬੱਡੀ ਕਹਿੰਦੇ ਇਸ ਲਈ ਮੇਸ਼ੀ ਨੇ ਪਾ ਦਿੱਤੀ ਹੈ। ਹਰਖੋਵਾਲ ਦੀ ਧਰਤੀ ਦਾ ਮੇਸ਼ੀ ਆਸਟ੍ਰੇਲੀਆ ਤੋਂ ਸੱਦਿਆ ਹੋਇਆ ਮੇਰੇ ਮਿੱਤਰੋ। ਹੋ ਪੈ ਗਿਆ ਪੇਚਾ, ਹੋ ਪੈ ਗਿਆ ਪੇਚਾ, ਸਿਰੇ ਦਾ ਪੇਚਾ ਪੈ ਗਿਆ ਦੋਨੋਂ ਮੱਲਾਂ ਦੇ ਦਰਮਿਆਨ।
ਸਰਾਊ ਦੁੱਗਾ ਵਾਲਿਆ, ਇਤਿਹਾਸ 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 ਬਣਾਤਾ ਹਰਖੋ ਵਾਲੀਏ ਨੇ, ਸਿਰਾ ਲਾਤਾ ਹਰਖੋ ਵਾਲੀਏ ਨੇ। ਆਓ ਵੇਖਦਾ ਵੀ ਹਰਖੋ ਵਾਲੀਆ, ਹਰਖੋ ਵਾਲੀਆ, ਹਰਖੋ ਵਾਲੀਆ, ਮੇਸ਼ੀ ਮੇਸ਼ੀ ਹੋ ਗਈ।
ਬੱਲੇ ਹੋਈ ਪਈ ਹੈ। ਚੱਕ ਦੇ ਫਰਾਜ ਵਾਲੇ ਦੀਪੇ ਦਾ, ਆਹ ਹੋਠੀਆਂ ਵਾਲੇ ਸੋਨੇ ਦਾ ਧੰਨਵਾਦ ਹੈ ਮੇਰੇ ਮਿੱਤਰੋ। ਪਰ ਸਾਹਮਣੇ ਕਬੱਡੀ ਚਾਰ ਜਾਫੀ ਲਾਡੀ ਬੈਂਸ ਜੱਸੇ ਦੀ ਟੀਮ।
ਟੱਕਰ ਮੇਸ਼ੀ ਤੇ ਦੁੱਗਾ ਵਾਲਾ, ਦੁੱਗਾ ਵਾਲਾ ਜੱਟ ਮੇਲਾ ਬਣਾਉਂਦਾ ਹੈ, ਖਰੇ ਖਰੇ ਢਾਉਂਦਾ ਹੈ। ਆਓ ਵੇਖਦਾ ਹਰਖੋ ਵਾਲੀਆ ਤੇ ਦੁੱਗਾ ਵਾਲਾ, ਸਿਰਾ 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 ਬਾਰਕਿੰਗ ਬਾਰਕਿੰਗ ਦੇ ਵਿੱਚ ਆ ਦੇਖ ਯਾਰ, ਆ ਹੈ ਨਜ਼ਾਰਾ, ਆ ਦੇਖ ਯਾਰ, ਆ ਹੈ ਨਜ਼ਾਰਾ।
ਭੰਗੜੇ।
ਨੱਚਦਾ ਇੰਗਲੈਂਡ ਸਾਰਾ ਐਨ ਵੇਖਦਾ ਵੰਨ ਦਾ ਨਜ਼ਾਰਾ ਮੁੰਡੇ ਨੇ।
ਇੱਧਰ ਕੋਹਾਲ ਨੇ ਲਾਤਾ।
ਜੱਫੇ ਦੇ।
ਇਧਰ ਰਿੰਟੂ ਬੜੈਚ ਹੁਣੀ, ਬਿੱਲਾ ਦੀਨੇ ਵਾਲੀਆ, ਸੋਨੂ ਥਿੰਦ ਮੱਖਣ ਸਲੋ ਵਾਲਾ, ਜਸਪਾਲ ਸਿੰਘ ਹੋਣੀ, ਜੈਨਪੁਰੀ ਹੋਣੀ, ਸਾਰੇ ਵੀਰ ਖੁਸ਼ ਨੇ, ਆਨੰਦ ਵੱਜਿਆ ਪਿਆ।
ਰਾਜਾ ਬਿੰਦਰਾ ਪਾਲਾ ਬਿੰਦਰਾ, ਰਾਜਾ ਬਿੰਦਰਾ ਪਾਲਾ ਬਿੰਦਰਾ, ਟੱਕਰ ਕਹਿੰਦੇ ਪੇਚਾ।
ਦੁੱਗਾ ਵਾਲਿਆ ਟੱਕਰ ਅੜ ਗਿਆ ਕੰਮ, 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 ਅੜ ਗਿਆ ਕੰਮ। ਆਓ ਸਾਹਮਣੇ ਅੜ ਗਿਆ ਕੰਮ, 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 ਅੜ ਗਿਆ। ਬੱਲੇ ਓਏ ਬੱਲੇ ਓਏ ਬੱਲੇ ਓਏ ਗੱਭਰੂਆ, ਨਜ਼ਾਰਾ ਪਿਆਰ ਸਤਕਾਰ ਦੇ ਨਾਲ।
ਹੈਲੋ ਸੋਨੀ, ਇੱਧਰ ਪਿੱਛੇ ਕਿਸੇ ਵੀ ਖਿਡਾਰੀ ਨੇ ਬੈਂਚਣਾ ਨਹੀਂ।
ਸੁੱਖਾ ਹੀ ਨੰਗਲਾ ਉਹਨਾਂ ਵੱਲੋਂ ਵੀਹ ਪਾਉਂਡ ਆ ਖੁਸ਼ੀ ਦੇ ਲਈ ਹੈ।
ਪੌਂਡ ਮੈਡਵੇ ਦੀ ਟੀਮ ਨੂੰ ਸਾਬੀ ਦਾ ਉਹ ਇਕੱਠੇ ਕਹਿੰਦਾ ਅਸੀਂ ਕੰਮ ਕਰਦੇ ਰਹੇ ਆ। ਕੁਹਾੜ ਵੱਲੋਂ ਪੰਜਾਹ ਪਾਉਂਡ ਸਾਰੀ ਮੈਡਵੇ ਦੀ ਟੀਮ ਨੂੰ। Thank you.
ਮੈਡਵੇ ਦੀ ਟੀਮ ਸਾਬੀ ਉਹਨਾਂ ਦੀ ਟੀਮ ਦੇ ਲਈ ਕੁਹਾਰ ਸਾਹਿਬ ਕਹਿੰਦੇ ਮਾਣ।
ਜਸ਼ਨ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਵੀਰੋ।
ਚਿੱਟਾ ਕੁੜਤਾ ਪਜਾਮਾ ਨਾਲ ਚਾਦਰੇ ਦੀ ਗੱਲ ਹੁੰਦੀ ਮੇਰੇ ਵੀਰੋ। ਆਓ ਵੇਖਦਾ ਵੀ ਇਹ ਪੰਜਾਬੀ ਸੱਭਿਆਚਾਰ ਹੈ। ਇੰਗਲੈਂਡ ਟੱਕ ਟੱਕ ਟੱਕਰ ਸਿਰਾ ਓਏ ਗੱਭਰੂ ਐ।
ਟੱਕਰ ਟੱਕਰ ਆਓ ਸਿਰੇ ਦੀ ਕਹਿੰਦੇ ਪਈ ਹੋਈ ਹੈ ਦੋ ਮੱਲਾਂ ਦੇ ਦਰਮਿਆਨ। ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ ਮੇਰੇ ਵੀਰੋ, ਆਹ ਟੱਕਰ ਦਾ ਕੋਈ ਮੁੱਲ ਨਹੀਂ।
ਹੁਣ ਹੁਣ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ। ਆਓ ਮੇਲਾ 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 ਮੇਲਾ। ਟਾਈਮ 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 ਨਿਕਲਦੇ ਬਹਿ ਮੁੰਡੇ ਆ ਕੈਮ। ਸਿਰਾ ਓਏ ਸਿਰਾ ਓਏ ਸਿਰਾ ਓਏ ਸਿਰਾ। ਉਹ ਨਜ਼ਾਰਾ ਮੈਚ ਵਧੀਆ ਲੱਗਾ, ਤਾੜੀਆਂ ਜ਼ੋਰਦਾਰ।
ਸਿਰਾ।
ਜੈ ਹਿਸਾਬ ਨਾਲ ਕਾਠਾਂ ਜਕਾਰੇ ਦਾ ਜਵਾਬ ਨਹੀਂ ਆਇਆ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਿਰਾ। ਵੱਡੀ ਮੁਬਾਰਕਬਾਦ ਹੈ ਇੰਗਲੈਂਡ ਕਬੱਡੀ ਫੈਡਰੇਸ਼ਨ ਨੂੰ।